ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਬੈਠ ਕਰਕੇ ਹਾਜ਼ਰੀ ਭਰ ਰਹੇ ਹੋ, ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਬੁਲਾਈਏ। ਸਭ ਮਾਈ ਭਾਈ ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾ ਕੇ ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁੱਗ ਦਾ ਸਮਾਂ ਚੱਲ ਰਿਹਾ ਹੈ। ਐਸੇ ਸਮੇਂ ਵਿੱਚ ਸਤ ਸੰਗਤ ਕਰਨ ਦੇ ਨਾਲ ਨਾਲ ਹੀ ਸਾਡਾ ਭਲਾ ਹੋਣਾ ਹੈ। ਇਸੇ ਕਰਕੇ ਸਤਿਗੁਰ ਦੇ ਘਰ ਦੀ ਮਰਿਆਦਾ ਬਣੀ, ਕੋਈ ਵੀ ਕਾਰਜ ਹੋਵੇ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਮਾਲਕ ਮੂਹਰੇ ਬੇਨਤੀ ਇਹੀ ਕਰਨੀ ਚਾਹੀਦੀ ਹੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਹੇ ਦਾਤਾ, ਕਈ ਜਨਮਾਂ ਦੇ ਵਿਛੜੇ ਹੋਏ ਬਹੁਤ ਜੂਨਾਂ ਵਿੱਚ ਬਹੁਤ ਸਮਾਂ ਭਟਕਣਾ ਪਿਆ। ਹੁਣ ਸਤਿਗੁਰੂ ਜੀ ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ, ਐਸੀ ਕਿਰਪਾ ਕਰਿਓ, ਆਪਣੇ ਬਣਾ ਲਓ ਤੇ ਇਹ ਜ਼ਿੰਦਗੀ ਹੁਣ ਤੁਹਾਡੇ ਲੇਖੇ ਲੱਗ ਜਾਵੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਰਵਿਦਾਸ ਜੀ ਮਹਾਰਾਜ ਕਹਿੰਦੇ ਹਨ, ਹੁਣ ਜਿੰਨਾ ਸਮਾਂ ਜਿਉਣਾ ਸਾਨੂੰ ਤਾਂ ਤੇਰੇ ਦਰਸ਼ਨਾਂ ਦੀ ਆਸ ਹੈ। ਮਾਲਕ ਜੀ, ਤੁਸੀਂ ਸਾਡੀ ਲੱਜਾ ਰੱਖੋ, ਪੱਤ ਰੱਖੋ। ਹਮ ਸਰ ਦੀਨ ਦਿਆਲ ਨਾ ਤੁਮ ਸਰ। ਦੀਨ ਤੋਂ ਭਾਵ ਹੁੰਦਾ ਹੈ ਨਿਮਾਣਾ, ਦੀਨ ਤੋਂ ਭਾਵ ਧਰਮ ਵੀ ਹੁੰਦਾ ਹੈ। ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਹੇ ਮਾਲਕ, ਸਾਡੇ ਵਰਗਾ ਨਿਮਾਣਾ ਕੋਈ ਨਹੀਂ ਤੇ ਤੇਰੇ ਵਰਗਾ ਬਖਸ਼ਣਹਾਰ ਦਿਆਲੂ ਵੀ ਕੋਈ ਨਹੀਂ ਹੈ। ਅਬ ਪਤਿਆਰ ਕਿਆ ਕੀਜੈ, ਹੁਣ ਸਾਨੂੰ ਦੱਸੋ ਕੀ ਕਰੀਏ, ਸਾਡਾ ਕੀ ਪ੍ਰਤਿਆਵਾ ਲੈ ਰਹੇ ਹੋ। ਬਚਨੀ ਤੋਰ ਮੋਰ ਮਨ ਮਾਨੈ। ਹੇ ਪ੍ਰਭੂ ਜੀ, ਆਪ ਜੀ ਦੇ ਬਚਨਾਂ ਨੂੰ ਸਾਡਾ ਮਨ ਮੰਨ ਗਿਆ। ਬਚਨ ਇਹ ਹਨ ਪਰਮਾਤਮਾ ਦੇ ਕਿ ਭਾਈ ਮਨੁੱਖ ਬਣ ਕੇ ਆਏ ਹੋ, ਮਨੁੱਖ ਜਾਮਾ ਮਿਲਿਆ ਪਰਮਾਤਮਾ ਦਾ ਭਜਨ ਕਰਨ ਵਾਸਤੇ।
ਜਨਮ ਜਿੱਥੇ ਮਰਜ਼ੀ ਹੋ ਗਿਆ, ਚਾਹੇ ਕੋਈ ਪੁਰਸ਼ ਹੈ, ਚਾਹੇ ਕੋਈ ਇਸਤਰੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਇਹ ਜਾਤਾਂ ਪਾਤਾਂ, ਧਰਮ ਮਜ਼ਹਬ, ਇਹ ਤਾਂ ਦੁਨੀਆ ਨੇ ਵੰਡੀਆਂ ਪਾਈਆਂ ਹਨ। ਰੱਬ ਵੱਲੋਂ ਤਾਂ ਸਾਰਿਆਂ ਨੂੰ ਇੱਕੋ ਜਿਹੇ ਹੀ ਬਣਾ ਕੇ ਭੇਜਿਆ ਗਿਆ ਹੈ। ਗੁਰਮੁਖੋ, ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਹੇ ਪਰਮਾਤਮਾ, ਤੇਰਾ ਨਾਮ ਜਪਣ ਲੱਗ ਗਏ, ਤੇਰੀ ਮਹਿਮਾ ਕਰਦੇ ਹਾਂ, ਤੇਰੇ ਤੇ ਭਰੋਸਾ ਪੂਰਾ ਹੈ, ਪਰ ਹੁਣ ਕਰੀਏ ਕੀ, ਨਾਮ ਜਪਣ ਵਾਲਿਆਂ ਨੂੰ ਵੀ ਕੋਈ ਟਿਕਣ ਨਹੀਂ ਦਿੰਦਾ। ਜਦੋਂ ਵੀ ਧਰਮ ਦੇ ਰਾਹ ਤੇ ਤੁਰੋਗੇ ਗੁਰਮੁਖੋ, ਬਹੁਤ ਮੁਸੀਬਤਾਂ ਆਉਂਦੀਆਂ ਨੇ। ਇਹ ਨਹੀਂ ਹੁੰਦਾ ਹਰ ਵਾਰ ਮੁਸੀਬਤ, ਹਰ ਸਮੇਂ ਦਿੱਕਤ ਹੀ ਰਹਿਣੀ ਹੈ। ਰਾਹ ਚੰਗਾ ਚੁਣਨਾ ਹੈ, ਤੁਰਦੇ ਰਹੋ। ਜੇ ਅੱਜ ਕੰਡੇ ਨੇ, ਦਿੱਕਤਾਂ ਮੁਸੀਬਤਾਂ ਨੇ, ਤਾਂ ਚੱਲਦਾ ਰਹੀਂ। ਕੋਈ ਸਮਾਂ ਉਹ ਵੀ ਆਵੇਗਾ ਜਦੋਂ ਤੇਰੇ ਮੂਹਰੇ ਫੁੱਲ ਵੀ ਝੁਕਣਗੇ, ਤੇਰੇ ਰਾਹਾਂ ਵਿੱਚ ਲੋਕੀ ਫੁੱਲ ਵਿਛਾਉਣਗੇ, ਸਤਿਕਾਰ ਹੋਏਗਾ। ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਪਰਮਾਤਮਾ ਤੇਰੇ ਬਚਨ ਮੰਨ ਕੇ ਅਸੀਂ ਨਾਮ ਜਪਣ ਲੱਗ ਗਏ, ਧਰਮ ਕਰਨ ਲੱਗ ਗਏ ਹਾਂ, ਪਰ ਸਾਡੇ ਵਾਸਤੇ ਤਾਂ ਮੰਦਰਾਂ ਦੇ ਦਰਵਾਜ਼ੇ ਵੀ ਬੰਦ, ਵਿੱਦਿਆ ਪੜ੍ਹਨੀ ਬੰਦ, ਧਰਮ ਕਰਮਾਂ ਤੋਂ ਸਾਨੂੰ ਰੋਕਿਆ ਜਾ ਰਿਹਾ ਹੈ। ਹੁਣ ਦੱਸੋ ਅਸੀਂ ਕੀ ਕਰੀਏ? ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹੇ ਪਰਮਾਤਮਾ, ਹੁਣ ਤੁਸੀਂ ਹੀ ਪੂਰੀ ਕਿਰਪਾ ਕਰੋ। ਇਸ ਤਰ੍ਹਾਂ ਦੀਆਂ ਬੇਨਤੀਆਂ ਕਰਨੀਆਂ। ਹਉ ਬਲ ਬਲ ਜਾਉ ਰਮਈਆ ਕਾਰਣੇ। ਮੈਂ ਬਲਿਹਾਰ ਜਾਵਾਂ ਰਮਈਆ ਤੋਂ, ਜਿਹੜਾ ਪਰਮਾਤਮਾ ਸਾਰਿਆਂ ਵਿੱਚ ਰਮਿਆ ਹੋਇਆ ਹੈ। ਵਾਹਿਗੁਰੂ ਜੀ, ਅਸੀਂ ਤੁਹਾਡੇ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਪਰ ਦੱਸੋ ਕਾਰਨ ਕਵਨ ਅਬੋਲ, ਤੁਸੀਂ ਸਾਡੇ ਨਾਲ ਬੋਲਦੇ ਕਿਉਂ ਨਹੀਂ, ਗੱਲਾਂ ਕਿਉਂ ਨਹੀਂ ਕਰਦੇ? ਹੁਣ ਤਾਂ ਪਿਆਰਿਓ ਆਪਾਂ ਭਾਗਾਂ ਵਾਲੇ ਹਾਂ, ਆਪਣੇ ਕੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਜਦੋਂ ਵੀ ਸਿੱਖ ਬਾਣੀ ਪੜ੍ਹਦਾ ਹੈ, ਸਤਿਗੁਰੂ ਜੀ ਬੋਲ ਬੋਲ ਕੇ ਸਾਨੂੰ ਦੱਸਦੇ ਹਨ ਕਿ ਭਾਈ ਆਹ ਕੰਮ ਕਰਨਾ ਹੈ, ਆਹ ਕੰਮ ਨਹੀਂ ਕਰਨਾ। ਜਿਸ ਸਮੇਂ ਪੱਥਰਾਂ ਦੀਆਂ ਮੂਰਤਾਂ ਦੀ ਪੂਜਾ ਕੀਤੀ ਜਾਂਦੀ ਸੀ, ਉਦੋਂ ਦੱਸੋ ਕਿਹੜਾ ਪੱਥਰ ਬੋਲ ਕੇ ਗਿਆਨ ਦਿੰਦਾ ਸੀ? ਜਾਂ ਕੋਈ ਮੂਰਤੀ ਦੀ ਪੂਜਾ ਕਰਦਾ ਹੈ, ਮੂਰਤੀ ਨੇ ਕਿਸੇ ਨੂੰ ਕੀ ਗਿਆਨ ਦੇਣਾ ਹੈ? ਇਸੇ ਕਰਕੇ ਆਪਾਂ ਭਾਗਾਂ ਵਾਲੇ ਹਾਂ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਹਨ, ਜਿਹੜੇ ਰੋਜ਼ ਬੋਲ ਬੋਲ ਕੇ ਸਾਨੂੰ ਗਿਆਨ ਕਰਾ ਰਹੇ ਹਨ। ਰਵਿਦਾਸ ਜੀ ਮਹਾਰਾਜ ਕਹਿੰਦੇ, ਹੇ ਪਰਮਾਤਮਾ, ਦੱਸੋ ਤਾਂ ਸਹੀ, ਤੁਸੀਂ ਸਾਡੇ ਨਾਲ ਬੋਲਦੇ ਕਿਉਂ ਨਹੀਂ? ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਵਨ ਅਬੋਲ। ਪਿਆਰਿਓ, ਜਿਹੜੇ ਜਨਮਾਂ ਦੇ ਆਪਾਂ ਵਿਛੜੇ ਆਏ ਹਾਂ, ਉਹ ਕਿਹੜੇ ਜਨਮ ਨੇ? ਜਿੰਨੇ ਵੀ ਆਪਾਂ ਬੈਠੇ ਹਾਂ, ਭਾਈ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੱਸਿਆ ਹੈ, ਕਈ ਜਨਮ ਭਏ ਕੀਟ ਪਤੰਗਾ। ਕਹਿੰਦੇ ਕਈ ਜਨਮ ਕੀੜਿਆਂ ਦੇ, ਪਤੰਗਿਆਂ ਦੇ ਭੋਗੇ। ਕਈ ਜਨਮ ਗਜ ਮੀਨ ਕੁਰੰਗਾ। ਕਦੇ ਅਸੀਂ ਹਾਥੀ ਬਣੇ, ਕਦੇ ਮੱਛੀ ਬਣੇ, ਕੀੜੇ ਮਕੌੜੇ ਬਣੇ, ਕਦੇ ਘੋੜੇ ਬਣੇ, ਕਦੇ ਹਿਰਨ ਬਣੇ। ਕਈ ਜਨਮ ਪੰਖੀ ਸਰਪ ਹੋਇਓ, ਕਦੇ ਪੰਛੀ ਬਣੇ, ਕਦੇ ਸੱਪ ਬਣੇ। ਕਈ ਜਨਮ ਹੈਵਰ ਬਿਰਖ ਜੋਇਓ, ਕਦੇ ਘੋੜੇ ਬਣੇ, ਕਦੇ ਦਰਖਤ ਬਣੇ। ਚੁਰਾਸੀ ਲੱਖ ਜੂਨਾਂ ਦੱਸੀਆਂ ਹਨ। ਇਹ ਸਾਰੀਆਂ ਜੂਨਾਂ ਭੋਗਣ ਤੋਂ ਬਾਅਦ ਮਨੁੱਖ ਜਾਮਾ ਲਾਸਟ ਤੇ ਮਿਲਿਆ ਹੈ। ਗੁਰੂ ਜੀ ਕਹਿੰਦੇ ਹਨ, ਮਿਲ ਜਗਦੀਸ਼ ਮਿਲਣ ਕੀ ਬਰੀਆ। ਹੁਣ ਆਹ ਮਨੁੱਖ ਜਨਮ ਵਿੱਚ ਆ ਕੇ ਜਗਦੀਸ਼ ਕਹੀਏ, ਜਿਹੜਾ ਵਾਹਿਗੁਰੂ ਸਾਰੇ ਜਗਤ ਦੀ ਪਾਲਣਾ ਕਰ ਰਿਹਾ ਹੈ, ਉਹਨੂੰ ਮਿਲਣ ਦੀ ਵਾਰੀ ਹੈ। ਚਿਰੰਕਾਲ ਦੇਹ ਸੰਜਰੀਆ। ਕਹਿੰਦੇ ਬਹੁਤ ਲੰਮੇ ਸਮੇਂ ਤੋਂ ਬਾਅਦ ਤੈਨੂੰ ਆਹ ਮਨੁੱਖਾ ਦੇਹੀ ਮਿਲੀ ਹੈ, ਇਹਦਾ ਲਾਹਾ ਖੱਟਿਆ ਕਰ। ਇਹ ਮਿਲੀ ਕਾਹਦੇ ਵਾਸਤੇ ਹੈ? ਮਹਾਰਾਜ ਦਾ ਫੈਸਲਾ ਹੈ। ਸਤਿਗੁਰੂ ਕਹਿੰਦੇ ਹਨ, ਹੇ ਭਾਈ, ਮਨੁੱਖ ਜਾਮਾ ਮਿਲਿਆ ਧਰਮ ਕਮਾਉਣ ਵਾਸਤੇ। ਜੇ ਚਾਹੁੰਦੇ ਹੋ ਸਾਡਾ ਵੀ ਰੱਬ ਨਾਲ ਮਿਲਾਪ ਹੋ ਜਾਵੇ, ਵਾਹਿਗੁਰੂ ਦੇ ਨਾਲ ਅਸੀਂ ਅਭੇਦ ਹੋ ਜਾਈਏ, ਤਾਂ ਗੁਰਬਾਣੀ ਪੜ੍ਹੋ। ਗੁਰਬਾਣੀ ਵਿੱਚ ਸਤਿਗੁਰੂ ਜੀ ਆਪ ਕਹਿੰਦੇ ਹਨ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣਹਿ ਸੇ। ਜੇ ਰੱਬ ਦੇ ਘਰ ਨੂੰ ਜਾਣਾ ਚਾਹੁੰਦੇ ਹੋ, ਉਸ ਰਾਹ ਨੂੰ ਉਹੀ ਪਛਾਣ ਸਕਦੇ ਨੇ ਜਿਹੜੇ ਆਪਣੀ ਕਿਰਤ ਕਮਾਈ ਸੱਚੀ ਸੁੱਚੀ ਕਰਕੇ ਹੱਥੋਂ ਕੁਝ ਦਾਨ ਪੁੰਨ ਵੀ ਕਰਦੇ ਹੋਣ, ਲੋੜਵੰਦਾਂ ਦੀ ਮਦਦ ਕਰਦੇ ਹੋਣ। ਘਾਲ ਖਾਏ, ਜਿਹੜਾ ਆਪ ਖਾਣਾ ਉਹ ਵੀ ਮਿਹਨਤ ਦਾ ਅਤੇ ਹੋਰਨਾਂ ਨੂੰ ਵੀ ਦਾਨ ਪੁੰਨ ਕਰਨਾ। ਨਾਨਕ ਰਾਹ ਪਛਾਣਹਿ ਸੇ। ਰੱਬ ਦੇ ਘਰ ਨੂੰ ਜਾਣ ਵਾਲੇ ਰਸਤੇ ਨੂੰ ਉਹੀ ਪਛਾਣ ਸਕਦੇ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਵੀ ਬਚਨ ਆਉਂਦਾ ਹੈ, ਗੋਲਕ ਰਾਖੈ ਨਾਹਿ ਜੋ ਛਲ ਕਾ ਕਰੇ ਵਪਾਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਈ ਵਾਰ ਬਚਨ ਕਰਨਾ, ਭਾਈ ਨੰਦ ਲਾਲ ਜੀ ਕੋਲ ਬੈਠੇ ਹੁੰਦੇ, ਸਤਿਗੁਰੂ ਜੀ ਨੇ ਆਖਣਾ, ਨੰਦ ਲਾਲ ਜੀ, ਸਿੱਖ ਕਮਾਈਆਂ ਤਾਂ ਕਰਦੇ ਨੇ, ਜਿਹੜੇ ਕੀਤੀ ਹੋਈ ਕਿਰਤ ਕਮਾਈ ਵਿੱਚੋਂ ਕੋਈ ਦਾਨ ਪੁੰਨ ਨਹੀਂ ਕਰਦੇ, ਗੋਲਕ ਨਹੀਂ ਰੱਖਦੇ, ਧਰਮ ਕਰਮਾਂ ਵਾਸਤੇ ਹੱਥੋਂ ਦਾਨ ਪੁੰਨ ਨਹੀਂ ਕਰਦੇ, ਉਹ ਸਮਝ ਲਓ ਰੱਬ ਦੇ ਨਾਲ ਵੀ ਧੋਖਾ ਕਰ ਰਹੇ ਹਨ। ਕਿਉਂਕਿ ਰੱਬ ਨੇ ਸਰੀਰ ਦਿੱਤਾ, ਸਰੀਰ ਤੰਦਰੁਸਤ ਹੈ ਤਾਂ ਹੀ ਕਮਾਈ ਕੀਤੀ ਹੈ। ਸਾਡੇ ਘਰਾਂ ਵਿੱਚ ਅੰਨ ਪਾਣੀ ਮਾਇਆ ਪਦਾਰਥਾਂ ਦੇ ਭੰਡਾਰੇ ਭਰੇ ਰਹਿੰਦੇ ਹਨ।
ਜੇ ਤੇਰਾ ਭੰਡਾਰਾ ਭਰਿਆ ਹੋਵੇ, ਹੋਰ ਕੋਈ ਭੁੱਖਾ ਬੈਠਾ, ਦੁਖੀ ਬੈਠਾ, ਫਿਰ ਤੇਰੇ ਵੱਡੇ ਹੋਣ ਦਾ ਕੀ ਫਾਇਦਾ ਜੇ ਤੂੰ ਉਹਦੀ ਮਦਦ ਨਹੀਂ ਕਰ ਸਕਦਾ। ਸਤਿਗੁਰੂ ਕਹਿੰਦੇ ਦੁਖੀ ਲੋੜਵੰਦ ਗਰੀਬਾਂ ਦੀ ਮਦਦ ਜ਼ਰੂਰ ਕਰਨੀ ਹੈ। ਗਰੀਬ ਦਾ ਮੂੰਹ ਗੁਰੂ ਨਾਨਕ ਦੀ ਗੋਲਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿਣਾ, ਜਿਹੜੇ ਲੋਕ ਕਮਾਈਆਂ ਕਰਦੇ ਨੇ, ਧਰਮ ਦੇ ਨਾਮ ਤੇ ਦਾਨ ਪੁੰਨ ਨਹੀਂ ਕਰਦੇ, ਉਹਨਾਂ ਨੂੰ ਫਿਰ ਸਤਿਗੁਰੂ ਜੀ ਕਹਿੰਦੇ ਹਨ, ਗੋਲਕ ਰਾਖੈ ਨਾਹਿ ਜੋ ਛਲ ਕਾ ਕਰੇ ਵਪਾਰ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ। ਜਿਹੜਾ ਬੰਦਾ ਕਮਾਈ ਕਰਦਾ ਹੈ, ਭੰਡਾਰੇ ਭਰਦਾ ਹੈ, ਪਰ ਦਾਨ ਪੁੰਨ ਨਹੀਂ ਕਰਦਾ, ਉਹ ਭਾਵੇਂ ਸਿੱਖ ਹੋਵੇ, ਮੈਂ ਕਦੀ ਵੀ ਐਸੇ ਸਿੱਖ ਦਾ ਭਰੋਸਾ ਨਹੀਂ ਕਰਦਾ, ਉਹਨੂੰ ਹਜ਼ਾਰਾਂ ਨਰਕ ਭੋਗਣੇ ਪੈਂਦੇ ਹਨ। ਗੁਰੂ ਜੀ ਨੇ ਤਾਂ ਬਚਨ ਕਰਤੇ, ਹੁਣ ਆਪਾਂ ਸੋਚ ਲਓ ਵੀ ਮੰਨਣੇ ਹਨ ਜਾਂ ਨਹੀਂ। ਚਾਹੁੰਦਾ ਤਾਂ ਹਰ ਕੋਈ ਹੈ ਮੈਂ ਸਵਰਗਾਂ ਨੂੰ ਜਾਵਾਂ, ਮੈਨੂੰ ਰੱਬ ਦੇ ਚਰਨਾਂ 'ਚ ਥਾਂ ਮਿਲ ਜੇ, ਪਰ ਗੱਲਾਂ ਨਾਲ ਨਹੀਂ ਸਰਨਾ, ਮਿਹਨਤ ਕਰਨੀ ਪੈਂਦੀ ਹੈ। ਕਮਾਈ ਵੀ ਕਰੋ, ਦਾਨ ਪੁੰਨ ਵੀ ਕਰੋ, ਮਿਹਨਤ ਕਰਦੇ ਹੋ ਤਾਂ ਕਿਸੇ ਲੋੜਵੰਦ ਦੀ ਮਦਦ ਵੀ ਜ਼ਰੂਰ ਕਰਨੀ ਹੈ। ਜਿਹੜੀ ਮੰਗਦੇ ਹਾਂ ਸਾਨੂੰ ਰੱਬ ਦੇ ਚਰਨਾਂ 'ਚ ਥਾਂ ਮਿਲ ਜੇ, ਸਤਿਕਾਰ ਹੋਵੇ ਸਾਡਾ, ਤਾਂ ਸਤਿਗੁਰੂ ਜੀ ਕਹਿੰਦੇ ਹਨ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਕਹਿੰਦੇ ਸੰਸਾਰ ਵਿੱਚ ਰਹਿ ਕੇ ਪਿਆਰਿਆ ਸੇਵਾ ਕਰਿਆ ਕਰ। ਸੇਵਾ ਵੀ ਕਰਨੀ ਹੈ, ਦੁਖੀ ਹੋ ਕੇ ਨਹੀਂ ਕਰਨੀ, ਚਾਅ ਨਾਲ ਸੇਵਾ ਕਰਨੀ ਹੈ। ਸੇਵਾ ਕਰਦੇ ਨੇ, ਜੋ ਸੇਵਾ ਕਰਦੇ ਨੇ ਉਹਨਾਂ ਨੂੰ ਫਿਰ ਰੱਬ ਦੀ ਦਰਗਾਹ ਵਿੱਚ ਥਾਂ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਿਹੜਾ ਸੰਸਾਰ ਹੈ ਭਾਈ, ਇਹ ਸੱਚੇ ਪਰਮਾਤਮਾ ਦੇ ਪ੍ਰੇਮੀਆਂ ਵਾਸਤੇ ਰਹਿਣ ਲਈ ਇੱਕ ਕੋਠੜੀ ਤਿਆਰ ਕੀਤੀ ਗਈ ਹੈ। ਇਹਦੇ ਵਿੱਚ ਸੱਚੇ ਹੀ ਰਹਿ ਸਕਦੇ ਹਨ। ਝੂਠੇ ਬੰਦੇ, ਗਲਤ ਕਰਮਾਂ ਵਾਲੇ ਬੰਦੇ ਛੇਤੀ ਖਤਮ ਹੋ ਜਾਂਦੇ ਹਨ। ਇਹ ਜਿਹੜਾ ਸੰਸਾਰ ਹੈ, ਰੱਬ ਸੱਚੇ ਨੇ ਬਣਾਈ ਸੱਚੀ ਕੋਠੜੀ ਸੱਚਿਆਂ ਦੇ ਰਹਿਣ ਵਾਸਤੇ। ਇਹ ਸੰਸਾਰ ਵਿੱਚ ਬੜੀ ਦੁਨੀਆ ਆਈ, ਬੜੀ ਦੁਨੀਆ ਚਲੀ ਗਈ ਪਿਆਰਿਓ। ਜੇ ਅਮਰ ਹੋਏ ਸਦਾ ਵਾਸਤੇ ਤਾਂ ਸੰਸਾਰ ਵਿੱਚ ਉਹ ਹੋਏ ਨੇ ਜਿਨ੍ਹਾਂ ਨੇ ਸੱਚ ਦਾ ਪੱਲਾ ਫੜਿਆ। ਇਹਦੇ ਵਾਸਤੇ ਹਿੰਮਤ ਵੀ ਕਰਨੀ ਪੈਂਦੀ ਹੈ। ਗੁਰੂ ਤੇਗ ਬਹਾਦਰ ਜੀ ਦਾ ਸਮਾਂ ਸੀ, ਬਾਈ ਗੁਰੂ ਬਣੇ ਬੈਠੇ ਸਨ ਬਾਬੇ ਬਕਾਲੇ। ਕਈ ਜਾਂਦੇ ਸੀ ਥਾਂ ਪਰ ਥਾਂ ਮੱਥਾ ਟੇਕ ਕੇ ਮੁੜ ਆਉਂਦੇ, ਪਰ ਤਸੱਲੀ ਨਹੀਂ ਸੀ ਹੁੰਦੀ। ਗੁਰਮੁਖੋ, ਇੱਕੋ ਹੀ ਸਿੱਖ ਇਤਿਹਾਸ ਵਿੱਚ ਸਤਿਕਾਰਯੋਗ ਮੱਖਣ ਸ਼ਾਹ ਲੁਬਾਣਾ, ਜਿਸ ਨੇ ਪਰਖ ਕੀਤੀ, ਕੱਚੇ ਪੱਲਿਆਂ ਨੂੰ ਛੱਡ ਕੇ ਗੁਰੂ ਦਾ ਸੱਚਾ ਪੱਲਾ ਫੜਿਆ, ਗੁਰੂ ਜੀ ਨੂੰ ਲੱਭਿਆ, ਇਕੱਲਾ ਲੱਭ ਕੇ ਟਿਕ ਕੇ ਨਹੀਂ ਬੈਠਿਆ, ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਹੇ ਦੁਨੀਆ ਵਾਲਿਓ, ਆਜੋ ਤੁਹਾਨੂੰ ਸੱਚੇ ਗੁਰੂ ਦੀ ਦੱਸ ਪਾਵਾਂ। ਤਾਂ ਹੀ ਅੱਜ ਉਹਦਾ ਸਤਿਕਾਰ ਹੈ। ਆਪਾਂ ਨੂੰ ਵੀ ਇਹ ਦੱਸਣਾ ਚਾਹੀਦਾ ਹੈ। ਸਾਨੂੰ ਪਤਾ ਹੈ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਹੀ ਹਨ। ਸਾਰੀ ਦੁਨੀਆ ਦੇ ਧਰਮ ਗ੍ਰੰਥ ਪੜ੍ਹ ਲਵੋ, ਸਾਰੀ ਦੁਨੀਆ ਦੇ ਮਹਾਤਮਾ ਦੀ ਗੱਲ ਸੁਣ ਲਓ, ਫਾਈਨਲ ਫੈਸਲਾ ਗੁਰੂ ਨਾਨਕ ਦੇ ਘਰ 'ਤੇ ਆ ਕੇ ਹੀ ਹੁੰਦਾ ਹੈ। ਗੁਰਮੁਖੋ, ਕਈਆਂ ਨੇ ਆਪਣਾ ਤੋਰੀ ਫੁਲਕਾ ਵੀ ਤੋਰਿਆ ਧਰਮ ਦੇ ਨਾਂ 'ਤੇ, ਪਰ ਬਾਣੀ ਤਾਂ ਗੁਰੂਆਂ ਦੀ ਵਰਤਦੇ ਹਨ। ਧਰਮ ਦੇ ਗ੍ਰੰਥਾਂ ਨੂੰ ਪੜ੍ਹ ਲਓ, ਉਹਨਾਂ ਵਿੱਚ ਵੀ ਬਹੁਤ ਸਮਾਂ ਪਹਿਲਾਂ ਇਹ ਗੱਲ ਕੀਤੀ ਗਈ ਹੈ ਕਿ ਕਲਯੁੱਗ ਵਿੱਚ ਗੁਰੂ ਨਾਨਕ ਆਉਣਗੇ, ਜਿਹਦੇ ਕਰਕੇ ਭਲਾ ਹੋਣਾ। ਆਪਾਂ ਨੂੰ ਤਾਂ ਸ਼ੰਕਿਆਂ ਵਿੱਚ ਪੈਣਾ ਹੀ ਨਹੀਂ ਚਾਹੀਦਾ, ਕਿਉਂਕਿ ਸਰਬੰਸ ਕੁਰਬਾਨ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਕਹਿ ਗਏ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ ਹੈ। ਜਦੋਂ ਤੁਹਾਡਾ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ, ਇਹਦੇ ਵਿੱਚ ਸਾਰੇ ਭਗਤ, ਸਾਰੇ ਗੁਰੂ ਆ ਜਾਂਦੇ ਹਨ। ਚਿੰਤਾ ਨਹੀਂ ਰਹਿੰਦੀ ਕਿ ਫਲਾਣੇ ਨੂੰ ਤਾਂ ਮੱਥਾ ਟੇਕਤਾ, ਕਿਤੇ ਫਲਾਣਾ ਰੁੱਸ ਹੀ ਨਾ ਜਾਵੇ। ਇਹ ਗੱਲਾਂ ਨਹੀਂ ਰਹਿੰਦੀਆਂ ਗੁਰਮੁਖੋ। ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਸੀਸ ਝੁਕਦਾ ਹੈ, ਦਸੇ ਗੁਰੂਆਂ ਨੂੰ, ਪੰਦਰਾਂ ਭਗਤਾਂ ਨੂੰ,
ਜਿਨ੍ਹਾਂ ਦੀ ਬਾਣੀ ਦਰਜ ਹੋਈ ਹੈ, ਸਮਝ ਲਓ ਰੱਬ ਨੂੰ ਮੱਥਾ ਟਿਕ ਗਿਆ। ਫੈਸਲਾ ਗੁਰੂ ਜੀ ਦਾ ਹੀ ਹੈ। ਮਹਾਰਾਜ ਦਾ ਬਚਨ ਪੜ੍ਹ ਲਓ, ਗੁਰ ਪਰਮੇਸ਼ਰ ਏਕੋ ਜਾਣ। ਕਹਿੰਦੇ ਗੁਰੂ ਤੇ ਪਰਮਾਤਮਾ ਨੂੰ ਇੱਕੋ ਹੀ ਜਾਣਨਾ ਹੈ। ਜਿਹੜੇ ਨਿਰੰਕਾਰ ਦੀ ਭਾਲ ਵਿੱਚ ਦੁਨੀਆ ਤੁਰੀ ਫਿਰਦੀ ਹੈ, ਸਤਿਗੁਰੂ ਜੀ ਕਹਿੰਦੇ ਸਿੱਖਾ, ਗੁਰਬਾਣੀ ਨਿਰੰਕਾਰ ਹੈ। ਇੱਕ ਗੱਲ ਹੋਰ, ਹੁਣ ਆਹ ਕਿੱਡਾ ਵੱਡਾ ਦਰਬਾਰ ਸਾਹਿਬ ਬਣਿਆ ਹੈ, ਇਹਨੂੰ ਆਪਾਂ ਦਰਬਾਰ ਸਾਹਿਬ ਆਖਾਂਗੇ, ਪਰ ਜਿਹੜੇ ਕਮਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਣ ਹੁੰਦਾ ਹੈ, ਬੀੜਾਂ ਰੱਖੀਆਂ ਜਾਂਦੀਆਂ ਹਨ, ਉਹਨੂੰ ਆਪਾਂ ਕਹਿੰਦੇ ਹਾਂ ਸੱਚਖੰਡ। ਹਾਲਾਂਕਿ ਬਾਣੀ ਤਾਂ ਇੱਥੇ ਵੀ ਪੜ੍ਹੀ ਜਾਂਦੀ ਹੈ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਇੱਥੇ ਆਪਾਂ ਬੋਲ ਕੇ ਆਪਣੀਆਂ ਵਿਚਾਰਾਂ ਵੀ ਕਰਦੇ ਹਾਂ, ਪਰ ਸੱਚਖੰਡ ਵਾਸਤੇ ਮਹਾਰਾਜ ਦਾ ਫੈਸਲਾ ਹੈ, ਸੱਚਖੰਡ ਵਸੈ ਨਿਰੰਕਾਰ।
ਕਮਰਾ ਭਾਵੇਂ ਛੋਟਾ ਭਾਵੇਂ ਵੱਡਾ ਹੋਵੇ, ਪਰ ਉੱਥੇ ਇਕੱਲੇ ਗੁਰੂ ਜੀ ਹੀ ਰਹਿਣਗੇ। ਪਿਆਰਿਓ, ਮਰਿਆਦਾ ਮੁਤਾਬਕ ਇਕੱਲਾ ਗ੍ਰੰਥੀ ਸਿੰਘ ਹੀ ਜਾ ਸਕਦਾ ਹੈ। ਉੱਥੇ ਉਸੇ ਨੇ ਬੀੜ ਦਾ ਸੁਖਾਸਣ ਕਰਨਾ ਹੁੰਦਾ ਹੈ। ਅਸੂਲ ਮੁਤਾਬਕ ਸੱਚਖੰਡ ਵਿੱਚ ਬਹਿ ਕੇ ਆਪਾਂ ਪਾਠ ਵੀ ਨਹੀਂ ਕਰ ਸਕਦੇ। ਉਹਨੂੰ ਸੱਚਖੰਡ ਤਾਂ ਆਖਿਆ ਹੈ ਕਿਉਂਕਿ ਉੱਥੇ ਇਕੱਲੇ ਨਿਰੰਕਾਰ ਵਸਦੇ ਹਨ। ਆਹ ਦਰਬਾਰ ਸਾਹਿਬ ਵਿੱਚ ਆਪਾਂ ਵੀ ਬਹਿੰਦੇ ਹਾਂ, ਇੱਥੇ ਦੇਗਾਂ ਵੀ ਵਰਤਦੇ ਹਾਂ, ਆਪਾਂ ਗੱਲਾਂ ਬਾਤਾਂ ਵੀ ਕਰਦੇ ਹਾਂ। ਗੁਰਮੁਖੋ, ਮਹਾਰਾਜ ਕਹਿੰਦੇ ਬਾਣੀ ਹੀ ਨਿਰੰਕਾਰ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਸੋ ਆਪਾਂ ਕਲਯੁਗ ਦੇ ਸਮੇਂ ਵਿੱਚ ਭਟਕੀਏ ਨਾ।
ਕਹਿੰਦੇ ਕਿਰਤ ਵੀ ਕਰ ਦਸਾਂ ਨੌਹਾਂ ਦੀ, ਘਰ ਵਿੱਚ ਰਹਿ, ਬਾਲ ਬੱਚਿਆਂ 'ਚ ਰਹਿ, ਪਰਮਾਤਮਾ ਦਾ ਭਜਨ ਕਰੀਂ, ਫਿਰ ਤਾਂ ਭਾਈ ਹੋਊ ਤੇਰਾ ਸਤਿਕਾਰ। ਜੇ ਤੂੰ ਭਜਨ ਨਹੀਂ ਕਰਦਾ, ਬਾਕੀ ਕੰਮ ਕਰੀ ਜਾਂਦਾ ਹੈ, ਜਿੰਨੀ ਮਰਜ਼ੀ ਕਮਾਈ ਕਰ ਲੈ, ਇੱਥੋਂ ਤੱਕ ਕਿ ਰਾਜਾ ਮਹਾਰਾਜਾ ਵੀ ਬਣ ਜਾ, ਜਾਇਦਾਦ ਜੋੜ ਲੈ, ਮਹਿਲ ਮਕਾਨ ਬਣਾ ਲੈ, ਕਿਸੇ ਕੰਮ ਨਹੀਂ ਆਉਣੇ ਜਿੰਨਾ ਚਿਰ ਉੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਉਹਨਾਂ ਦਾ ਸਤਿਕਾਰ ਹੁੰਦਾ ਹੈ। ਜਿਹੜੇ ਰੱਬ ਦਾ ਨਾਮ ਨਹੀਂ ਜਪਦੇ ਉਹਨਾਂ ਨੂੰ ਤਾਂ ਲੋਕ ਸਿਆਣਦੇ ਵੀ ਨਹੀਂ, ਪਰਲੋਕ ਵਿੱਚ ਢੋਈ ਵੀ ਨਹੀਂ ਮਿਲਦੀ। ਸੋ ਆਓ ਅੱਜ ਇਤਿਹਾਸ ਸਾਂਝਾ ਕਰਨਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਜਨਮ ਲੇਖੇ ਵਿੱਚ ਕਿਵੇਂ ਲਾਉਣਾ ਹੈ, ਇਸ ਨਾਲ ਸੰਬੰਧਿਤ ਇਤਿਹਾਸਕ ਵਿਚਾਰ ਹੈ ਮੀਰਾਂ ਬਾਈ ਬਾਰੇ। ਮੇਵਾੜ ਦੀ ਰਹਿਣ ਵਾਲੀ ਮੀਰਾਂ ਬਾਈ ਗੁਰਮੁਖੋ, ਜਦੋਂ ਜਾਂਦੇ ਹਾਂ ਜੋਧਪੁਰ ਤੋਂ ਬੀਕਾਨੇਰ, ਜੋਧਪੁਰ ਤੇ ਬੀਕਾਨੇਰ ਦੇ ਵਿਚਾਲੇ ਮੇਵਾੜ ਦਾ ਇਲਾਕਾ ਪੈਂਦਾ, ਉੱਥੇ ਪਿੰਡ ਕੁੜਕੀ ਮੀਰਾ ਬਾਈ ਦਾ ਜਨਮ ਹੋਇਆ। ਕੁੜਕੀ ਪਿੰਡ ਜੋਧਪੁਰ ਔਰ ਬੀਕਾਨੇਰ ਦੇ ਵਿਚਾਲੇ ਪੈਂਦਾ ਹੈ। ਇਹ ਜੋਧਪੁਰ ਰਾਏ ਜੋਧ ਨੇ ਵਸਾਇਆ ਸੀ। ਰਾਏ ਜੋਧ ਮੀਰਾ ਬਾਈ ਦਾ ਪੜਦਾਦਾ ਸੀ। ਦਾਦੇ ਦਾ ਨਾਮ ਹੈ ਰਾਓ ਦੋਧਾ। ਇਹਨਾਂ ਦੇ ਘਰ ਰਤਨ ਸਿੰਘ ਮੇਰਠਾ ਪੈਦਾ ਹੋਇਆ। ਰਤਨ ਸਿੰਘ ਦੇ ਗ੍ਰਹਿ ਵਿਖੇ ਮੀਰਾ ਬਾਈ ਨੇ ਜਨਮ ਲਿਆ। ਗੁਰਮੁਖੋ, ਮੀਰਾ ਸੀ ਰਾਜਿਆਂ ਦੇ ਘਰ ਵਿੱਚ ਜੰਮੀ, ਰਾਜ ਘਰਾਣੇ ਵਿੱਚ ਬਹੁਤ ਸੁੱਖ, ਚੰਗੇ ਕੱਪੜੇ ਪਾਉਣੇ, ਚੰਗਾ ਖਾਣਾ ਪਹਿਨਣਾ। ਇਹਨਾਂ ਦੇ ਘਰ ਵਿੱਚ ਜਿਹੜੀ ਮਾਤਾ ਜੀ ਸੀ ਮੀਰਾ ਬਾਈ ਦੀ, ਉਹ ਗੁਰਮੁਖੋ ਪਿਆਰਿਓ ਭਗਤਣੀ ਸੀ। ਉਹ ਜਪਦੀ ਹੁੰਦੀ ਸ਼੍ਰੀ ਕ੍ਰਿਸ਼ਨ ਜੀ ਦਾ ਨਾਮ। ਉਹਦੇ ਤੋਂ ਮੀਰਾ ਨੂੰ ਲਗਨ ਲੱਗ ਗਈ। ਹੌਲੀ ਹੌਲੀ ਧਰਮ ਨਾਲ ਪ੍ਰੇਮ ਵੱਧਦਾ ਗਿਆ। ਜਦੋਂ ਮੀਰਾ ਬਾਈ ਵੱਡੀ ਹੋਈ ਤਾਂ ਰਾਜਕੁਮਾਰ ਭੋਜ ਨੂੰ ਵਿਆਹੀ ਗਈ ਅਤੇ ਕਈ ਇਸ ਨੂੰ ਗਿਰਧਰ ਕਹਿੰਦੇ ਸੀ। ਇਹ ਮਹਾਰਾਣਾ ਸਾਂਗਾ ਦਾ ਪੁੱਤਰ ਸੀ। ਮਹਾਰਾਣਾ ਸਾਂਗਾ ਦੇ ਸੱਤ ਪੁੱਤਰ ਸਨ: ਭੋਜਰਾਜ, ਕਰਨ ਸਿੰਘ, ਰਤਨ ਸਿੰਘ, ਪਰਬਤ ਸਿੰਘ ਅਤੇ ਕ੍ਰਿਸ਼ਨ ਸਿੰਘ।
ਵਿਕਰਮਾਦੱਤ ਅਤੇ ਉਦੈ ਸਿੰਘ। ਇਹਨਾਂ ਵਿੱਚੋਂ ਭੋਜਰਾਜ ਦੇ ਨਾਲ ਮੀਰਾ ਦੀ ਸ਼ਾਦੀ ਹੋ ਗਈ। ਮੀਰਾ ਬਾਈ ਮਹਾਰਾਣਾ ਸਾਂਗਾ ਦੀ ਨੂੰਹ ਸੀ। ਚਿਤੌੜਗੜ੍ਹ ਦਾ ਰਾਜ ਸੀ ਉਹਨਾਂ ਦਾ, ਉੱਥੇ ਹੁਣ ਵਿਆਹੀ ਗਈ। ਪਰ ਸਹੁਰੇ ਘਰ ਜਾ ਕੇ ਇਹਨੇ ਪਰਮਾਤਮਾ ਦਾ ਭਜਨ ਕਰੀ ਜਾਣਾ, ਸ੍ਰੀ ਕ੍ਰਿਸ਼ਨ ਜੀ ਦੀ ਮੂਰਤ ਅੱਗੇ ਬਹਿਣਾ, ਉਹਨਾਂ ਦੇ ਗੁਣ ਗਾਉਣੇ, ਕਿਉਂਕਿ ਮਾਤਾ ਦੇ ਕੋਲ ਸਿੱਖਿਆ ਸੀ। ਸਾਧ ਸੰਗਤ ਜੀ, ਹੁਣ ਜਿਹੜਾ ਇਹਦਾ ਪਤੀ ਸੀ ਗਿਰਧਰ, ਉਹਨੇ ਬਹੁਤ ਰੌਲਾ ਪਾਇਆ, ਕਹਿੰਦਾ ਮੈਨੂੰ ਭਗਤਣੀ ਨਹੀਂ ਚਾਹੀਦੀ, ਮੈਨੂੰ ਰਾਣੀ ਚਾਹੀਦੀ ਹੈ। ਤੂੰ ਤਾਂ ਇੱਥੇ ਸਾਰਾ ਦਿਨ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਰਾਧੇ ਕ੍ਰਿਸ਼ਨਾ ਕਰਦੀ ਰਹਿੰਦੀ ਹੈ, ਮੈਨੂੰ ਭਗਤਣੀ ਨਹੀਂ ਚਾਹੀਦੀ, ਮੈਨੂੰ ਮਹਾਰਾਣੀ ਚਾਹੀਦੀ ਹੈ। ਸੁੰਦਰ ਸਰੀਰ ਰੱਬ ਨੇ ਤੈਨੂੰ ਦਿੱਤਾ, ਹਾਰ ਸ਼ਿੰਗਾਰ ਕਰਕੇ ਜਿਵੇਂ ਮੈਂ ਚਾਹੁੰਦਾ ਉਵੇਂ ਤਰ੍ਹਾਂ ਰਹਿ। ਪਰ ਮੀਰਾ ਬਾਈ ਨੇ ਸਾਫ਼ ਕਹਿਣਾ, ਠੀਕ ਹੈ ਮੈਂ ਆਪਣੇ ਫਰਜ਼ ਨਿਭਾ ਸਕਦੀ ਹਾਂ, ਪਰ ਜ਼ਿਆਦਾ ਸਮਾਂ ਪਰਮਾਤਮਾ ਦੇ ਭਜਨ ਵਿੱਚ ਹੀ ਲੰਘਾਉਣਾ। ਸਾਧ ਸੰਗਤ ਜੀ, ਇੱਦਾਂ ਦਾ ਵੀ ਮਨ ਕਦੇ ਕਦਾਈ ਕਿਸੇ ਦਾ ਵੀ ਬਣਦਾ ਹੈ, ਨਹੀਂ ਤਾਂ ਦੇਖੋ ਰਾਜ ਭਾਗ ਵਿੱਚ ਰਹਿ ਕੇ ਰੱਬ ਦਾ ਨਾਮ ਜਪਣਾ ਬਹੁਤ ਔਖਾ ਹੈ। ਇਹਨੂੰ ਫਿਰ ਘਰ ਵਾਲਿਆਂ ਨੇ ਕਹਿਣਾ, ਰੱਬ ਦਾ ਨਾਮ ਛੱਡ, ਰਾਣੀਆਂ ਮਹਾਰਾਣੀਆਂ ਵਾਂਗੂ ਜ਼ਿੰਦਗੀ ਜਿਉਇਆ ਕਰ। ਮੀਰਾ ਦੇ ਨਾਲ ਸਹੁਰੇ ਘਰ ਵਿੱਚ ਕਲੇਸ਼ ਬੜਾ ਰਹਿੰਦਾ। ਇਹਦਾ ਪਤੀ ਗਿਰਧਰ ਤੇ ਪਰਿਵਾਰ ਕਿਹਾ ਕਰੇ, ਭਗਤੀ ਛੱਡ ਰਾਣੀਆਂ ਵਾਂਗੂ ਰਹਿ, ਮੌਜਾਂ ਕਰ, ਕਾਹਦਾ ਘਾਟਾ ਹੈ। ਪਰ ਇਹਨੇ ਕਹਿਣਾ, ਜਿਹੜਾ ਰੱਬ ਦੇ ਨਾਮ ਨਾਲ ਨਹੀਂ ਜੁੜਦਾ ਉਸ ਦਾ ਕੋਈ ਸਤਿਕਾਰ ਨਹੀਂ ਹੁੰਦਾ। ਗੁਰਮੁਖੋ, ਜਿੰਨਾ ਕੁ ਸਮਾਂ ਇਹਨੇ ਆਪਣੇ ਘਰਵਾਲੇ ਨਾਲ ਲੰਘਾਇਆ, ਉਹ ਰੌਲੇ ਕਲੇਸ਼ ਵਿੱਚ ਹੀ ਲੰਘਿਆ। ਉਹ ਕਹਿੰਦਾ ਰੱਬ ਦਾ ਨਾਮ ਛੱਡ, ਇਹ ਕਹਿੰਦੀ ਮੈਂ ਨਹੀਂ ਛੱਡ ਸਕਦੀ। ਇੱਕ ਦਿਨ ਮੀਰਾ ਨੇ ਪੱਕਾ ਹੀ ਕਹਿ ਦਿੱਤਾ, ਕਹਿੰਦੀ ਮੈਨੂੰ ਰੱਖਣਾ ਰੱਖੋ, ਨਹੀਂ ਰੱਖਣਾ ਨਾ ਰੱਖੋ, ਮੈਂ ਰੱਬ ਨਾਲੋਂ ਟੁੱਟੀ ਆਪਣੀ ਪ੍ਰੀਤ ਨਹੀਂ ਹੋ ਮੈਂ ਰੱਬ ਨਾਲੋਂ ਆਪਣੀ ਪ੍ਰੀਤ ਨਹੀਂ ਤੋੜ ਸਕਦੀ। ਕਹਿਣ ਨੂੰ ਤਾਂ ਆਪਾਂ ਵੀ ਸਾਰੇ ਸਿੱਖ ਹਾਂ, ਪਰ ਜਦੋਂ ਕਿਤੇ ਬਿਪਤਾ ਆ ਜਾਵੇ, ਚੱਲਦਾ ਕੰਮ ਰੁਕ ਜਾਵੇ, ਕੋਈ ਹੋਰ ਦਿੱਕਤ ਪੈ ਜੇ, ਉਦੋਂ ਫਿਰ ਗੁਰੂ ਘਰ ਨੂੰ ਛੱਡ ਕੇ ਆਪਾਂ ਹੋਰ ਪਾਸੇ ਤੁਰ ਪੈਂਦੇ ਹਾਂ। ਉਦੋਂ ਪਤਾ ਲੱਗਦਾ ਕਿ ਹੁਣ ਵੀ ਸਿੱਖ ਹੈਗਾ ਕਿ ਨਹੀਂ। ਇਕੱਲੇ ਕਹਿਣ ਮਾਤਰ ਸਿੱਖ ਨਾ ਰਹੀਏ। ਸਾਧ ਸੰਗਤ, ਹੁਣ ਮੀਰਾ ਦੇ ਘਰ 'ਚ ਰਹਿਣਾ ਕਲੇਸ਼, ਪਰ ਥੋੜ੍ਹੇ ਸਮੇਂ ਬਾਅਦ ਇਹਦੇ ਘਰ ਵਾਲੇ ਦੀ ਮੌਤ ਹੋ ਗਈ। ਜਦੋਂ ਘਰ ਵਾਲੇ ਦੀ ਮੌਤ ਹੋ ਗਈ, ਇਹਦਾ ਮਨ ਸੰਸਾਰ ਨਾਲੋਂ ਬਿਲਕੁਲ ਹੀ ਟੁੱਟ ਗਿਆ।
ਪਰਿਵਾਰ ਨੇ ਰਾਏ ਕੀਤੀ, ਇਹਨੂੰ ਹੋਰ ਥਾਂ ਵਿਆਹ ਦਈਏ, ਪਰ ਇਹਨੇ ਕਹਿਣਾ ਨਹੀਂ, ਜਿਹਦੇ ਨਾਲ ਮੇਰੀ ਸ਼ਾਦੀ ਹੋ ਗਈ, ਮੈਂ ਹੁਣ ਉਸੇ ਦੀ ਹਾਂ। ਮਾਲਕ ਖਸਮ ਇੱਕ ਹੀ ਹੁੰਦਾ ਹੈ, ਦੋ ਤਿੰਨ ਨਹੀਂ ਹੁੰਦੇ। ਮੀਰਾ ਹੁਣ ਬਿਲਕੁਲ ਉਦਾਸ ਰਹਿਣ ਲੱਗੀ। ਬੜਾ ਮਨ ਨੂੰ ਦੁੱਖ ਲੱਗਿਆ। ਕਹਿੰਦੀ, ਜਿਹੜੇ ਮੇਰੇ ਰੰਗਲੇ ਸੱਜਣ ਸੀ ਉਹ ਤਾਂ ਸ਼ਮਸ਼ਾਨ ਘਾਟ ਵਿੱਚ ਜਾ ਕੇ ਸੌਂ ਗਏ। ਪਰਿਵਾਰ ਨੇ ਬੜਾ ਰੌਲਾ ਪਾਇਆ ਕਿ ਭਰ ਜਵਾਨੀ ਦੀ ਉਮਰ ਹੈ, ਤੇਰੀ ਸ਼ਾਦੀ ਹੋਰ ਕਰ ਦਿੰਦੇ ਹਾਂ। ਪਰ ਮੀਰਾ ਕਹਿੰਦੀ ਨਹੀਂ। ਇਹ ਪੇਕੇ ਘਰ ਚਲੀ ਗਈ, ਉੱਥੇ ਵੀ ਮਨ ਉਦਾਸ ਰਹਿੰਦਾ। ਫਿਰ ਮੀਰਾ ਨੇ ਇੱਕ ਦਿਨ ਆਪਣੇ ਪਿਤਾ ਤੋਂ ਆਗਿਆ ਲਈ ਕਿ ਹੇ ਪਿਤਾ ਜੀ, ਮੈਂ ਯਾਤਰਾ 'ਤੇ ਜਾਣਾ ਹੈ, ਧਰਮ ਸਥਾਨਾਂ ਦੀ ਯਾਤਰਾ ਕਰ ਆਵਾਂ, ਹੋ ਸਕਦਾ ਹੈ ਮੇਰਾ ਮਨ ਕੁਛ ਹੌਲਾ ਹੋ ਜਾਵੇ।